ਆ ਲਿਓ ਜੀ, ਲਿਆਏ ਖਾਣਾ। ਪਾਰਟੀ ਵਾਲਾ ਕਹਿੰਦਾ ਗੱਡੀ ਲੈ ਕੇ ਨਾ, ਉਹ ਟਰਾਂਸਪੋਰਟ ਵਾਲਾ ਕਹਿੰਦਾ ਗੱਡੀ ਲੈ ਕੇ ਜਾਓ। ਇਹ ਲੈ ਪੇਟ ਭਰਨੇ ਵਾਸਤੇ। ਬਾਕੀ ਇਹ ਕੁਦਰਤੀ ਚਾਹ ਆ ਗਈ, ਚਾਹੇ ਪਾਣੀ ਪੀ ਲਿਓ, ਚਾਹੇ ਡਬੋ ਕੇ ਖਾ ਲਿਓ। ਕੋਈ ਨਹੀਂ, ਸਿਆਣਿਆਂ ਨੇ ਕਿਹਾ, ਸਿੱਖ ਲੈ ਪੁੱਤ ਡਰਾਈਵਰੀ ਜੇ ਮਾੜੇ ਕੀਤੇ ਕਰਮ, ਰੋਟੀ ਮਿਲੇਗੀ ਵੇਲੇ ਕਵੇਲਾ, ਸੋ ਲੀਆਂ ਅਗਲੇ ਜਨਮ ਨਾਲ। ਰੋਟੀ ਤੋਂ ਕਿਆ ਮਿਲਣੀ ਆ, ਮਿਲਿਆ ਖਾਣੇ ਵਾਸਤੇ। ਲੈ ਕਿਆ ਕਰੇਗਾ ਬੰਦਾ ਜ਼ਿੰਦਗੀ ਦੇ ਵਿੱਚ, ਇਸ ਦੇਸ਼ ਦਾ ਕੁਝ ਨਹੀਂ ਬਣ ਸਕਦਾ। ਲੈ ਜੀ, ਪਾਟ ਮਾਰਨਾ ਭਰੇ ਕਰੋ ਬਾਈ, ਕਹਿ ਕੇ ਭਰੇ ਕਰੋ ਜੇ ਭਰਨਾ ਪੰਜ ਸੱਤ ਹਜ਼ਾਰ ਪਿੱਛੇ। ਲੈ ਉਹ ਮਿਲਿਆ ਬਿਸਕੁਟਾਂ ਦਾ। ਰੋਟੀ ਮਿਲੀ ਨਹੀਂ, ਸੋਚਿਆ ਸੀਰਾ ਜਾ ਕੇ ਖਾਏਂਗੇ, ਲਿਆਣ ਕੇ ਜੰਗਲ ਕੇ ਵਿੱਚ ਖੜਾ ਦੇ। ਲੈ ਨਹੀਂ ਲਿਆ ਬਿਸਕੁਟ, ਉਹ ਵੀ ਇੱਕ ਦੁਕਾਨ ਕੇ ਉੱਪਰ ਤੇ ਮਿਲ ਗਏ। ਕਹਿੰਦਾ ਸਰਦਾਰ ਜੀ, ਉਰੇ ਕੁਛ ਨਹੀਂ ਹੈਗਾ ਖਾਣੇ ਨੂੰ, ਜਾਓ ਜੇ ਜਾਣਾ ਪੰਜ ਸੱਤ ਕਿਲੋਮੀਟਰ ਪਿੱਛੇ। ਕਿੱਥੇ ਗੱਡੀ ਲੈ ਕੇ ਜਾਏ, ਕਿਆ ਕਰੇ ਕਿਆ ਨਾ ਕਰੇ। ਇਹ ਵੀ ਚਾਹ ਨਹੀਂ ਮਿਲੀ, ਪਾਣੀ ਗਲ ਖਾਣ ਲੱਗ ਰਹੇ ਆ। ਦੇਖੋ ਕੁਦਰਤ ਕੇ ਰੰਗ, ਸਭ ਕੁਝ ਹੁੰਦੇ ਹੋਏ ਵੀ ਫਿਰ ਵੀ ਨੰਗ। ਇਹਨੂੰ ਕਹਾਂ ਦਾਤਾ ਕੇ ਰੰਗ ਨਾ ਭੇਜ ਲਿਓ ਔਰ ਖਾ ਲਿਓ। ਇਹਨੂੰ ਕਹਾਂ ਗਰੀਬੀ ਦਾਵਾ, ਜਾ ਕੇ ਆਪ ਲਿਆ ਗਰੀਬੀ ਨੂੰ ਬਤਾਵਾ। ਸਾਰਾ ਕੁਝ ਹੁੰਦੇ ਹੁੰਦੇ ਕਾ ਸਿੱਖਲੇ ਪੁੱਤ ਡਰਾਈਵਰ ਜੇ ਮਾੜੇ ਕੀਤੇ ਕਰਮ ਹੈ। ਰੋਟੀ ਮਿਲੇਗੀ ਵੇਲੇ ਕਵੇਲਾ, ਸੋ ਲੀਆਂ ਅਗਲੇ ਜਨਮ। ਮੇਰਾ ਵੀਰ, ਘੱਟ ਖਾ ਲਿਓ, ਦਿਹਾੜੀ ਕਰ ਲਿਓ, ਕੁਝ ਵੀ ਕਰ ਲਿਓ, ਪਰ ਗੱਡੀਆਂ ਕੋਈ ਸੌਦਾ ਨਹੀਂ ਰਿਹਾ। ਲੈ ਪਾਣੀ ਮੈਂ ਭੇ ਕੇ ਖਾ ਲਿਓ।